ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਪਾਤਸ਼ਾਹੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਵੇਲੇ ਕੀ ਚਮਤਕਾਰ ਹੋਇਆ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਦੋਂ ਜਨਮ ਹੋਇਆ, ਉਦੋਂ ਸਵਾ ਪਹਿਰ ਰਾਤ ਰਹਿੰਦੀ ਸੀ। ਜਨਮ ਹੋਣ ਦੇ ਉਪਰੰਤ ਦਾਈ ਦੌਲਤਾਂ ਨੇ ਬਾਹਰ ਆ ਕੇ ਪਿਤਾ ਮਹਿਤਾ ਕਾਲੂ ਜੀ ਨੂੰ ਦੱਸਿਆ ਕਿ ਮਹਿਤਾ ਜੀ, ਮੇਰੇ ਹੱਥੋਂ ਬਹੁਤ ਸਾਰੇ ਬੱਚੇ ਪੈਦਾ ਹੋਏ ਹਨ, ਪਰ ਜੋ ਇਸ ਬਾਲਕ ਦੇ ਜਨਮ ਸਮੇਂ ਕਰਿਸ਼ਮਾ ਹੋਇਆ ਹੈ, ਮੈਂ ਉਹ ਬਿਆਨ ਹੀ ਨਹੀਂ ਕਰ ਸਕਦੀ। ਇਸ ਬਾਲਕ ਨੇ ਮੈਨੂੰ ਬੜੀ ਹੈਰਾਨਗੀ ਵਿੱਚ ਪਾ ਦਿੱਤਾ ਹੈ। ਜਿੰਨੇ ਵੀ ਬਾਲਕ ਮੈਂ ਜਨਮ ਵੇਲੇ ਦੇਖੇ ਹਨ, ਸਭ ਇਸ ਸੰਸਾਰ ਵਿੱਚ ਰੋਂਦੇ ਆਉਂਦੇ ਹਨ, ਪਰ ਇਹ ਬਾਲਕ ਤਾਂ ਅਜੀਬ ਹੀ ਹੈ। ਇਹ ਜਨਮ ਵੇਲੇ ਇਸ ਤਰ੍ਹਾਂ ਹੱਸਿਆ ਹੈ ਜਿਵੇਂ ਵੱਡੇ ਸਿਆਣੇ ਹੱਸਦੇ ਹਨ, ਬਿਲਕੁਲ ਵੀ ਰੋਇਆ ਨਹੀਂ। ਮੈਂ ਅਜਿਹਾ ਜਨਮ ਅਤੇ ਅਜਿਹਾ ਬੱਚਾ ਕਦੇ ਨਹੀਂ ਦੇਖਿਆ। ਦਾਈ ਦੌਲਤਾਂ ਨੇ ਕਿਹਾ, ਮੈਨੂੰ ਇੱਦਾਂ ਲੱਗਿਆ ਕਿ ਜਿਵੇਂ ਇਸ ਬੱਚੇ ਦੇ ਜਨਮ ਸਮੇਂ ਇੱਕ ਅਨੋਖਾ ਜਿਹਾ ਚਾਨਣ ਹੋ ਗਿਆ ਹੈ। ਕਮਰੇ ਵਿੱਚ ਐਦਾਂ ਜਾਪਦਾ ਸੀ ਜਿਵੇਂ ਦੁਪਹਿਰ ਦਾ ਸੂਰਜ ਚੜ੍ਹ ਗਿਆ ਹੋਵੇ ਅਤੇ ਸਾਰੇ ਘਰ ਵਿੱਚ ਸੁਗੰਧ ਫੈਲ ਗਈ ਸੀ। ਉਸਨੇ ਦੱਸਿਆ ਕਿ ਉਸਨੂੰ ਖੁਸ਼ੀ ਭਰੀਆਂ ਅਜੀਬ ਆਵਾਜ਼ਾਂ ਇਸ ਬੱਚੇ ਨੂੰ ਜੀ ਆਇਆਂ ਕਹਿੰਦੀਆਂ ਸੁਣਾਈ ਦਿੱਤੀਆਂ। ਇਸ ਬੱਚੇ ਦੇ ਸਿਰ ਦੁਆਲੇ ਇਲਾਹੀ ਜੋਤ ਦੇ ਚਾਨਣ ਦਾ ਚੱਕਰ ਸੀ। ਦਾਈ ਦੌਲਤਾਂ ਤਾਂ ਇੰਨੀ ਨਿਹਾਲ ਹੋ ਗਈ ਕਿ ਜਦੋਂ ਪਿਤਾ ਮਹਿਤਾ ਕਾਲੂ ਨੇ ਉਸਨੂੰ ਕੁਝ ਰੁਪਏ ਦੇਣੇ ਚਾਹੇ ਤਾਂ ਉਸਨੇ ਇਹ ਕਹਿ ਕੇ ਨਾਂਹ ਕਰ ਦਿੱਤੀ, ਮੈਂ ਇੰਨੇ ਬੱਚਿਆਂ ਨੂੰ ਜਨਮ ਦਿਵਾਇਆ ਹੈ, ਅਜਿਹਾ ਕੋਈ ਬਾਲਕ ਨਹੀਂ ਦੇਖਿਆ ਜੋ ਹੌਲੀ-ਹੌਲੀ ਮੁਸਕਰਾ ਕੇ ਮੇਰੇ ਵੱਲ ਵੇਖੇ। ਇਸ ਰੱਬੀ ਰੂਪ ਬੱਚੇ ਦੇ ਦਰਸ਼ਨ ਕਰਕੇ ਮੈਨੂੰ ਪੈਸਿਆਂ ਦੀ ਕੋਈ ਭੁੱਖ ਨਹੀਂ ਰਹੀ। ਉਸ ਤੋਂ ਬਾਅਦ ਪਿਤਾ ਮਹਿਤਾ ਕਾਲੂ ਨੇ ਪੰਡਿਤ ਹਰਦਿਆਲ ਨੂੰ ਦੱਸਿਆ ਕਿ ਮੇਰੇ ਘਰ ਵਿੱਚ ਇੱਕ ਬਾਲਕ ਦਾ ਜਨਮ ਹੋਇਆ ਹੈ, ਤੁਸੀਂ ਆ ਕੇ ਉਸਦੀ ਜਨਮ ਪੱਤਰੀ ਲਿਖੋ, ਕਿਉਂਕਿ ਉਹਨਾਂ ਦਿਨਾਂ ਵਿੱਚ ਜਨਮ ਪੱਤਰੀ ਲਿਖਾਉਣ ਦਾ ਰਿਵਾਜ ਸੀ। ਪੰਡਿਤ ਨੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਤੁਸੀਂ ਘਰ ਚੱਲੋ, ਮੈਂ ਆਉਂਦਾ ਹਾਂ। ਮਹਿਤਾ ਕਾਲੂ ਜੀ ਘਰ ਚਲੇ ਗਏ ਤਾਂ ਕੁਝ ਸਮੇਂ ਬਾਅਦ ਪੰਡਿਤ ਹਰਦਿਆਲ ਜੀ ਇਸ਼ਨਾਨ ਅਤੇ ਪੂਜਾ ਪਾਠ ਕਰਕੇ ਮਹਿਤਾ ਕਾਲੂ ਜੀ ਦੇ ਘਰ ਪਹੁੰਚ ਗਏ। ਪੰਡਿਤ ਜੀ ਨੇ ਆਖਿਆ, ਜਿਸ ਵੇਲੇ ਇਹ ਬੱਚਾ ਜਨਮਿਆ ਹੈ, ਮੈਨੂੰ ਉਹ ਸਮਾਂ ਦੱਸੋ। ਜਦੋਂ ਬਾਲਕ ਨੇ ਜਨਮ ਲਿਆ ਹੈ ਤਾਂ ਉਸ ਵੇਲੇ ਇਸਨੇ ਕੀ ਸ਼ਬਦ ਬੋਲਿਆ ਹੈ, ਭਾਵ ਇਹ ਰੋਇਆ ਹੈ ਜਾਂ ਹੱਸਿਆ ਹੈ। ਤਾਂ ਦਾਈ ਦੌਲਤਾਂ ਨੇ ਆ ਕੇ ਸਾਰੀ ਵਾਰਦਾਤ ਪੰਡਿਤ ਜੀ ਨੂੰ ਦੱਸੀ। ਪੰਡਿਤ ਜੀ ਨੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਇਸ ਦੇ ਜਨਮ ਦਾ ਸਮਾਂ ਅਤੇ ਦਾਈ ਦੌਲਤਾਂ ਦੇ ਬਿਆਨ ਦੇ ਮੁਤਾਬਿਕ ਇਹ ਨਤੀਜਾ ਨਿਕਲਦਾ ਹੈ ਕਿ ਇਹ ਬੱਚਾ ਕੋਈ ਆਮ ਬਾਲਕ ਨਹੀਂ ਹੈ। ਪੰਡਿਤ ਜੀ ਨੇ ਬਾਲਕ ਦੇ ਦਰਸ਼ਨ ਕਰਨ ਲਈ ਬੇਨਤੀ ਕੀਤੀ ਤਾਂ ਦਾਈ ਦੌਲਤਾਂ ਕਹਿਣ ਲੱਗੀ ਕਿ ਬੱਚਾ ਅਜੇ ਕੁਝ ਘੰਟਿਆਂ ਦਾ ਹੀ ਹੈ, ਨਾਜ਼ੁਕ ਹੈ, ਕਮਰੇ ਤੋਂ ਬਾਹਰ ਲਿਆਉਣਾ ਠੀਕ ਨਹੀਂ ਹੈ, ਇਸ ਨਾਲ ਉਸਦੀ ਸਿਹਤ ਤੇ ਅਸਰ ਪੈ ਸਕਦਾ ਹੈ। ਪਰ ਪੰਡਿਤ ਜੀ ਨੇ ਪੂਰੀ ਜ਼ਿੰਮੇਵਾਰੀ ਲਈ ਕਿ ਬਾਲਕ ਨੂੰ ਕੁਝ ਨਹੀਂ ਹੋਵੇਗਾ। ਦਾਈ ਦੌਲਤਾਂ ਕੱਪੜਿਆਂ ਵਿੱਚ ਲਪੇਟ ਕੇ ਬਾਲਕ ਨੂੰ ਬਾਹਰ ਪੰਡਿਤ ਜੀ ਕੋਲ ਲੈ ਆਈ। ਪੰਡਿਤ ਹਰਦਿਆਲ ਜੀ ਬਾਲਕ ਦੇ ਦਰਸ਼ਨ ਕਰਕੇ ਹੀ ਨਿਹਾਲ ਹੋ ਗਿਆ ਅਤੇ ਦੋਵੇਂ ਹੱਥ ਜੋੜ ਕੇ ਬਾਲਕ ਨੂੰ ਨਮਸਕਾਰ ਕੀਤੀ। ਪੰਡਿਤ ਹਰਦਿਆਲ ਨੇ ਦੱਸਿਆ ਕਿ ਇਹ ਤੁਹਾਡਾ ਬਾਲਕ ਵੱਡੇ ਭਾਗਾਂ ਵਾਲਾ ਹੈ, ਇਸ ਵਿੱਚ ਸਾਰੇ ਹੀ ਲੱਛਣ ਸ਼ੁਭ ਪ੍ਰਤੀਤ ਹੁੰਦੇ ਹਨ। ਇਹ ਜਾਂ ਤਾਂ ਕੋਈ ਚੱਕਰਵਰਤੀ ਰਾਜਾ ਹੋਵੇਗਾ ਜਾਂ ਕੋਈ ਵੱਡਾ ਪੁਰਸ਼ ਜਿਸ ਦੇ ਸਿਰ ਤੇ ਛਤਰ ਝੂਲੇਗਾ। ਪੰਡਿਤ ਜੀ ਨੇ ਸੈਂਕੜੇ ਬਾਲਕ ਦੇਖੇ ਸਨ, ਪਰ ਇਸ ਬਾਲਕ ਵਿੱਚ ਉਸਨੂੰ ਅਜਿਹੇ ਨੂਰ ਦਾ ਜਲਵਾ ਨਜ਼ਰ ਆਇਆ ਜਿਸ ਨੇ ਸਾਰੇ ਜਗਤ ਨੂੰ ਚਾਨਣ ਦੇਣਾ ਸੀ ਅਤੇ ਜਿਸ ਨੇ ਸਭ ਜੀਵਾਂ ਨੂੰ ਪਰਮਾਤਮਾ ਦੇ ਦਰਬਾਰ ਦਾ ਰਾਹ ਦਿਖਾਉਣਾ ਸੀ। ਉਸਨੂੰ ਇਸ ਬਾਲਕ ਵਿੱਚ ਉਹ ਅਮਨ ਅਤੇ ਸ਼ਾਂਤੀ ਨਜ਼ਰ ਆਈ ਜਿਸ ਨੇ ਜਗਤ ਭਰ ਦੇ ਭੜਕ ਰਹੇ ਸੀਨਿਆਂ ਨੂੰ ਠੰਢ ਪਾਉਣੀ ਸੀ। ਤੇ ਪੰਡਿਤ ਜੀ ਨੇ ਵਧਾਈ ਦੇ ਕੇ ਕਿਹਾ, ਮਹਿਤਾ ਜੀ, ਤੁਸੀਂ ਬੜੇ ਭਾਗਾਂ ਵਾਲੇ ਹੋ, ਤੁਹਾਡੇ ਘਰ ਅਜਿਹੇ ਪੁੱਤਰ ਨੇ ਜਨਮ ਲਿਆ ਹੈ। ਇਹ ਅਦੁੱਤੀ ਪਾਤਸ਼ਾਹ ਹੋਵੇਗਾ ਜਿਸ ਦਾ ਰਾਜ ਕਈ ਦੇਸ਼ਾਂ ਵਿੱਚ ਹੋਵੇਗਾ ਅਤੇ ਮਨੁੱਖ ਜਾਤੀ ਦੇ ਹਰ ਦਬਕੇ ਦੇ ਲੋਕ ਇਸ ਦੀ ਮਾਨਤਾ ਕਰਨਗੇ। ਪੰਡਿਤ ਜੀ ਦੀਆਂ ਇਹ ਗੱਲਾਂ ਸੁਣ ਕੇ ਪਿਤਾ ਮਹਿਤਾ ਕਾਲੂ ਜੀ ਬੜੇ ਪ੍ਰਸੰਨ ਹੋਏ ਅਤੇ ਪੰਡਿਤ ਨੂੰ ਮਰਿਆਦਾ ਅਨੁਸਾਰ ਆਟਾ, ਗੁੜ, ਕੱਪੜਾ ਅਤੇ ਨਕਦ ਮਾਇਆ ਭੇਂਟ ਦੇ ਕੇ ਵਿਦਾ ਕੀਤਾ ਅਤੇ ਮਹਿਤਾ ਕਾਲੂ ਜੀ ਨੇ ਬੇਨਤੀ ਕੀਤੀ, ਪੰਡਿਤ ਜੀ, ਬਾਲਕ ਦਾ ਨਾਮ ਰੱਖੋ। ਪੰਡਿਤ ਜੀ ਨੇ ਆਖਿਆ ਕਿ ਮੈਂ ਤੇਰਾਂ ਦਿਨਾਂ ਬਾਅਦ ਇਸ ਦਾ ਨਾਮ ਰੱਖਾਂਗਾ। ਤੇਰਾਂ ਦਿਨ ਪੰਡਿਤ ਸੋਚ ਵਿਚਾਰ ਕਰਦਾ ਰਿਹਾ, ਆਪਣੇ ਅੰਦਰ ਹੈਰਾਨ ਵੀ ਹੁੰਦਾ ਰਿਹਾ, ਹੈਰਾਨੀ ਦੇ ਨਾਲ ਖੁਸ਼ੀ ਵਿੱਚ ਵੀ ਵਿਚਰਦਾ ਰਿਹਾ। ਉਸ ਦੇ ਮਨ ਵਿੱਚ ਇਹ ਸੋਚ ਆਉਂਦੀ ਰਹੀ।
ਕਿ ਇਹ ਬਾਲਕ ਦਾ ਨਾਮ ਕੀ ਰੱਖੇ, ਕਿਉਂਕਿ ਇਹ ਕੋਈ ਆਮ ਬਾਲਕ ਨਹੀਂ ਹੈ, ਇਹ ਤਾਂ ਕੋਈ ਪੀਰ ਪੈਗੰਬਰ ਹੈ। ਸਮਾਂ ਆਉਣ ਤੇ ਪਿਤਾ ਜੀ ਮਹਿਤਾ ਕਾਲੂ ਜੀ ਨੇ ਪੰਡਿਤ ਨੂੰ ਘਰ ਸੱਦਿਆ ਅਤੇ ਉਹਨਾਂ ਨੂੰ ਨਾਂ ਰੱਖਣ ਲਈ ਬੇਨਤੀ ਕੀਤੀ। ਪੰਡਿਤ ਜੀ ਨੇ ਕਿਹਾ ਕਿ ਮਹਿਤਾ ਕਾਲੂ ਜੀ, ਇਸ ਦਾ ਨਾਮ ਅਸੀਂ ਨਾਨਕ ਦੇਵ ਰੱਖਦੇ ਹਾਂ। ਪਿਤਾ ਜੀ ਹੈਰਾਨ ਹੋਏ, ਕੁਝ ਚਿਰ ਸੋਚਦੇ ਰਹੇ ਅਤੇ ਫਿਰ ਆਖਿਆ, ਇਹ ਨਾਂ ਠੀਕ ਨਹੀਂ ਹੈ। ਪੰਡਿਤ ਜੀ ਬਾਬੇ ਨਾਨਕ ਜੀ ਨੂੰ ਪਛਾਣ ਗਏ ਸਨ। ਉਹਨਾਂ ਨੇ ਪਿਤਾ ਮਹਿਤਾ ਕਾਲੂ ਜੀ ਨੂੰ ਕਿਹਾ, ਅੱਜ ਭਾਰਤ ਵਿੱਚ ਹਿੰਦੂ ਮੁਸਲਮਾਨਾਂ ਦਾ ਝੇੜਾ ਪਿਆ ਹੋਇਆ ਹੈ। ਸੰਸਾਰ ਵਿੱਚ ਊਚ ਨੀਚ ਅਤੇ ਜਾਤ ਪਾਤ ਦੇ ਝਗੜੇ ਹਨ। ਨਾਨਕ ਬਲੀ ਪੈਗੰਬਰ, ਗੁਰੂ ਪੀਰ ਅਤੇ ਪੀਰਾਂ ਦਾ ਪੀਰ ਹੋਵੇਗਾ। ਇਸ ਨੂੰ ਹਿੰਦੂ ਮੁਸਲਮਾਨ ਹੀ ਨਹੀਂ ਪੂਜਣਗੇ, ਬਲਕਿ ਸਾਰੀ ਹੀ ਧਰਤੀ ਇਸ ਨੂੰ ਨਮਸਕਾਰ ਕਰੇਗੀ। ਹਿੰਦੂ ਮੁਸਲਮਾਨ, ਗਿਆਨੀ ਧਿਆਨੀ, ਸਿੱਧ ਜਤੀ ਜੋਗੀ, ਰਿਸ਼ੀ ਮੁਨੀ ਸਭ ਇਹਨਾਂ ਦੀ ਆਗਿਆ ਮੰਨਣਗੇ। ਇਹ ਹਿੰਦੂ ਅਤੇ ਮੁਸਲਮਾਨਾਂ ਦੇ ਝਗੜੇ ਨੂੰ ਮਿਟਾਉਣਗੇ, ਇੱਕ ਨਿਰੰਕਾਰ ਦਾ ਜਾਪ ਕਰਾਉਣਗੇ। ਇਸ ਲਈ ਇਹਨਾਂ ਦਾ ਨਾਮ ਨਾਨਕ ਦੇਵ ਹੀ ਸਹੀ ਹੈ। ਤੁਸੀਂ ਚਿੰਤਾ ਨਾ ਕਰੋ। ਮਾਤਾ ਪਿਤਾ ਬਹੁਤ ਖੁਸ਼ ਹੋਏ। ਉਹਨਾਂ ਨੇ ਪੰਡਿਤ ਜੀ ਨੂੰ ਚੋਖੀ ਦਕਸ਼ਨਾ ਦਿੱਤੀ। ਸਰਬੱਤ ਪਰਿਵਾਰ ਵਿੱਚ ਆਨੰਦ ਮੰਗਲ ਹੋਇਆ। ਸਭ ਨੇ ਮਿਲ ਕੇ ਵਧਾਈਆਂ ਦਿੱਤੀਆਂ ਅਤੇ ਮਠਿਆਈਆਂ ਵੰਡੀਆਂ ਗਈਆਂ। ਸਾਰਾ ਪਰਿਵਾਰ ਬਹੁਤ ਖੁਸ਼ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।